ਤਾਬੇ ਤੇ ਆ ਉਹਨਾਂ ਨੂੰ ਪਰ ਇਹ ਅਜੇ ਪਤਾ ਨਹੀਂ ਕੀ ਨਿਕਲ ਰਿਹਾ ਅੰਦਰੋਂ ਅਜੇ ਤੱਕ ਤੁਹਾਡੀ ਜਵਣੀ ਮੀਨਾ ਆ ਆ ਤੁਸੀਂ ਸਾਹਮਣੇ ਜਾਣਾ ਉਹਨਾਂ ਨੇ ਆ ਕਿ ਜਿਸ ਤਰ੍ਹਾਂ ਤੁਸੀਂ ਪਹਿਲਾਂ ਨਿਕਲਦੇ ਉਸੇ ਤਰ੍ਹਾਂ ਹੌਸਜ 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 ਜੈ ਜੈ ਹੌਸਜ ਹੌਸਜ

पार्टी कोरोना चाहिए ਮੇਰਾ ਨਾਮ ਜੀਸੇ ਦਾਮਨੀ ਸ਼ਰਮਾ ਐ ਮੈਂ ਕਪੂਤਲਾ ਤੋਂ ਹਾਂ ਲੇਕਿਨ ਇਸ ਟਾਈਮ ਮੇਰੀ ਪੋਸਟਿੰਗ ਬਟਾਲਾ ਵਿੱਚ ਹੋਈ ਹੈ ਮੈਨੂੰ ਜੁਆਇਨ ਕੀਤਾ 4 ਮੰਥਸ ਹੀ ਹੋਏ ਨੇ ਹਜੇ ਤੇ ਮੈਂ ਹੀ ਟ੍ਰੇਨ ਕਰ ਰਿਹਾ ਹਾਂ ਨਾ ਬੱਚਿਆਂ ਨੂੰ ਐਨਸੀਸੀ ਦੇ ਲਈ ਬਹੁਤ ਸਾਰਾ ਪੀਏ ਸਟਾਫ ਟ੍ਰੇਨ ਕਰ ਰਿਹਾ ਹੈ ਸਾਨੂੰ ਪਤਾ ਬਹੁਤ ਹਾਰਡ ਵਰਕ ਲੱਗ ਰਿਹਾ ਸਾਡਾ ਇਹਨਾਂ ਤੇ ਪਰ ਇਹਨਾਂ ਦੇ ਬਹੁਤ ਐਫਰਟਸ ਨੇ ਇਹਨਾਂ ਬਿਕੋਜ਼ ਅਸੀਂ ਜੇ ਪੜ੍ਹਾਣੇ ਆ ਤਾਂ ਜੇ ਬੱਚਾ ਪੜ੍ਹਨ ਵਾਲਾ ਨਹੀਂ ਹੋਊਗਾ ਸਾਡਾ ਐਫਰਟ ਜ਼ੀਰੋ ਹੋ ਜਾਂਦੇ ਤੇ ਬੱਚੇ ਪੜ੍ਹਨ ਵਾਲੇ ਨੇ ਇਸ ਕਰਕੇ ਸਾਡਾ ਐਫਰਟਸ ਆ ਪੂਰਾ ਪੂਰਾ ਮੁੱਲ ਪੈ ਜਿੜਾ ਕਿ ਤੁਸੀਂ ਅੱਜ ਦੇਖ ਹੀ लेकिन सब बहुत अच्छा चलिए आज हमने बच्चों को एक लेक्चर डेमोस्ट्रेशन दिखाया है जिसमें इन्फेंट्री सेक्शन की जो वेरियस फॉर्मेशन होती हैं कि किस तरह से जो इन्फेंट्री की जो एक सबसे छोटी टुकड़ी एक सेक्शन होता है जब वो लड़ाई के लिए जाता है किस तरह से वो अपना डिफरेंट तरह की फॉर्मेशन अपनाता है और फाइनली जब वो अटैक करता है दुश्मन के बंकर के ऊपर तब क्या कार्रवाई होती है तो वो हमने दिखाने की कोशिश करी है ये कैंप के दौरान भी हम बच्चों को हमने पूरा रूटीन ही ऐसा रखा है कि जो बच्चे आर्मी या इस तरह के करियर के लिए जाना चाहते हैं उनको पता चले कि हमारा एक डेली रूटीन कैसा होना चाहिए इसके लिए हमने उनको सुबह छः बजे करीब पीटी के लिए निकाल देते हैं एक घंटे के करीब पीटी होती है उसके बाद उनको हम ड्रिल वगैरह की तैयारी कराते हैं और शाम को हमारा इनका एक डेढ़ घंटा का डिफरेंट टाइप ऑफ आउटडोर गेम्स भी होता है जिसमें कि बच्चे आपस में खूब कंपटीशन भी करते हैं तो जो कि बेसिकली आर्मी में जाने के लिए ज़रूरी चीज़ें हैं तो बच्चे अपने आप को मजबूत बना सकते हैं ये सारी एक्टिविटी करके साथ ही साथ अब इनका जब क्योंकि पूरा खाने का अरेंजमेंट भी हमारा है तो हम कोशिश करते हैं कि बच्चों को पूरे टाइम बैलेंस डाइट मिले जो कि ये क्योंकि बढ़ते हुए बच्चे हैं इनको एक अच्छा खाना मिले और अपना आगे के कामों के लिए आगे के करियर के लिए लोग फिट बने लो मैं तो अपने लोग तो यही मैसेज देना चाहता हूँ कि जोड़े नशा वा ये अजकल जो नौजवान आ मुंडे नवे नमें उठ रहे हैं उन्होंने ये चीज़ तो दूर ही रहना चाहिए वा ਇਹ ਮੇਰੇ ਬਹੁਤ ਸਾਰੇ ਘਰ ਜਿਹੜੇ ਤਬਾਹ ਕਰਦਾ ਵਾ ਦਿਨਾਂ ਚੋਂ ਨਾਲ ਮੈਂ ਕਿ ਆਰਮੀ ਚਾਹੋ ਇਹਦੇ ਵਿੱਚ ਜੋ ਵੀ ਆ ਸਾਰਾ ਕੁਝ ਬਹੁਤ ਵਧੀਆ ਆ ਕਿ ਨਸ਼ੇ ਤੋਂ ਦੂਰ ਰੱਖਿਆ ਜਾਂਦਾ ਬਾਕੀ ਫਿਜ਼ੀਕਲ ਮੈਂਟਲੀ ਬੰਦਾ ਫਿੱਟ ਰਹਿੰਦਾ ਆਰਮੀ ਦੇ ਵਿੱਚ ਆ ਕੇ ਬਾਕੀ ਜੇ ਕਿਤਾ ਹੋਰ ਵੀ ਸੁਪਨਾ ਉਹ ਆਪਣਾ ਮਤਲਬ ਜਿਸ ਹਿਸਾਬ ਨਾਲ ਉਹ ਜਿਹੜੀ ਵੀ ਨੌਕਰੀ ਲੈਣਾ ਚਾਹੁੰਦਾ ਲੈ ਸਕਦਾ ਪਰ ਇਹ ਵੀ ਨਸ਼ੇ ਦੇ ਵੱਲ ਨਾ ਜਾਵੇ ਜੀ ਇੰਜੀਨੀਅਰ ਸੈਂਟਰ ਸਕੂਲ ਕਾ ਅਧਿਆਪਕ ਫੜਦੀ ਆ ਜੀ ਤੇ ਮੈਨੂੰ ਐਨਸੀਸੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ 19 ਨੂੰ ਕੈਂਪ ਸਟਾਰਟ ਹੋਇਆ ਇਹ ਮੈਨੂੰ ਬਹੁਤ ਕੁਝ ਸਿੱਖਣ ਦੀ ਥਿਪਲੈਂਚੇ ਰਹਿਣ ਦਾ ਪਤਾ ਲੱਗਦਾ ਹੈ ਤੇ ਮੇਰਾ ਇੱਕ ਡਰੀਮਾ ਕਿ ਮੈਂ ਇੰਡੀਅਨ ਆਰਮੀ ਜੁਆਇਨ ਕਰਾਂ ਤੇ ਮੇਰੇ ਪਾਪਾ ਦਾ ਵੀ ਇਹ ਡਰੀਮਾ ਤੇ ਮੈਂ ਉਹ ਡਰੀਮ ਨੂੰ ਪੂਰਾ ਕਰਨਾ ਚਾਹੁੰਦੀ ਹਾਂ ਤੇ ਇਹਦੇ ਚ ਮੈਂ ਜਦੋਂ ਆਈ ਹਾਂ ਤੇ ਇਹਨਾਂ ਨੇ ਮੈਨੂੰ ਐਨਡੀਏ ਦੇ ਟੈਸਟ ਬਾਰੇ ਬਹੁਤ ਕੁਝ ਪਤਾ ਲੱਗਦਾ ਵਾ ਐਸਐਸਬੀ ਦੀ ਇੰਟਰਵਿਊ ਬਾਰੇ ਬਹੁਤ ਕੁਝ ਪਤਾ ਲੱਗਾ ਮੈਂ ਜਿਹੜੀ ਜੀਐਸ ਮੈਮ ਆ ਇਹਨਾਂ ਨਾਲ ਮੈਂ ਕੱਲ ਅੰਮ੍ਰਿਤਸਰ ਗਈ ਸੀ ਤੇ ਉੱਥੇ ਜਾ ਕੇ ਮੈਨੂੰ ਐਸਐਸਬੀ ਦੀ ਬੋ Uh, मतलब इतने एक टाइम का पता गया तो कि टाइम की चीज़ है बाकी कैसे वाइय लगा देख के ਨੇਚਰਲਿਵ ਕੋਰਾ ਤੇ ਮੈਂ ਕੁਮਾਨ ਤੋਂ ਬਲੌਗ ਕਰਦੀ ਆ ਮੈਂ ਪਲੱਸ 2 ਕਲਾਸ ਦੀ ਸਟੂਡੈਂਟ ਆ ਮੇਰਾ ਚਾਈਲਡਹੂਡ ਦਾ ਇਹੀ ਡਰੀਮ ਆ ਕਿ ਮੈਂ ਇੱਕ ਆਰਮੀ ਆਫੀਸਰ ਬਣਾ ਤੇ ਜੇ ਦੇਖ ਰਹੀ ਕਿ ਮੈਂ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੀ ਆ ਉਹਦੇ ਕਰਕੇ ਕਿ ਮੈਂ ਐਨਸੀਸੀ ਜੁਆਇਨ ਕੀਤੀ ਤਾਂ ਕਿ ਮੈਂ ਇੱਕ ਆਪਣਾ ਜਿਹੜਾ ਚਾਈਲਡਹੂਡ ਦਾ ਡਰੀਮ ਆ ਉਹ ਪੂਰਾ ਕਰ ਸਕਾਂ ਮੇਰੇ ਫਾਦਰ ਦਾ ਵੀ ਇਹੀ ਡਰੀਮ ਆ ਤੇ ਮੈਂ ਐਨਸੀਸੀ ਤੋਂ ਅੱਜ ਬਹੁਤ ਕੁਝ ਸਿੱਖਿਆ ਉਹਨਾਂ ਨੇ ਬਹੁਤ ਕੁਝ ਸਿਖਾਇਆ ਹਾਂ ਉਹਨੂੰ ਮੈਂ ਥੈਂਕ ਯੂ ਕਰਦੀ ਆ ਸਾਡੇ ਸੀਓ ਸਰ ਦਾ ਜਿਨ੍ਹਾਂ ਨੇ ਇੰਨਾ ਸੋਹਣੀ ਆਰਗੇਨਾਈਜੇਸ਼ਨ ਨੂੰ ਸਾਨੂੰ ਸਪੋਰਟ ਕੀਤਾ ਬਹੁਤ ਵਧੀਆ ਲੱਗਾ मेरा जिंदगी का फर्स्ट एक्सपीरियंस ही मैं कभी नहीं भूल सकती है तो नैक्सट टाइम भी जरूर लगावगी